ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਜੀ ਕਰਦਾ ਵੀ ਹੱਸਿਆ ਜਾਵੇ। ਉਹਦਾ ਕਾਰਨ ਹੈ ਕਿ ਮੈਨੂੰ ਅੱਜ ਫੇਸਬੁੱਕ ਤੋਂ ਤਿੰਨ ਕੁ ਚੀਜ਼ਾਂ ਲੱਭੀਆਂ, ਅਤੇ ਇੱਕ ਤਾਂ ਮੈਂ ਸ਼ਬਦ ਵਰਤਣਾ ਤਿੱਕੜੀ, ਇੱਕ ਇਹਨਾਂ ਲਈ ਸ਼ਬਦ ਵਰਤਣਾ ਮਹਾਂਪੁਰਖ। ਇਹਨਾਂ ਦੇ ਮੈਂ ਪਹਿਲਾਂ ਤੁਹਾਨੂੰ ਨਾਂ ਗਿਣਾ ਦਿੰਦਾ ਕਿਹੜੇ ਕਿਹੜੇ ਨੇ। ਇੱਕ ਤਾਂ ਮਹਾਂਪੁਰਖ ਹੈਗਾ ਬੁੱਢਾ, ਉਹ ਹੈ ਸਿਮਰਨਜੀਤ ਸਿੰਘ ਮਾਨ, ਅਤੇ ਦੂਜਿਆਂ ਦੀ ਉਮਰ ਤਕਰੀਬਨ ਸੇਮ ਸੇਮ ਜਿਹੀ ਹੈ, ਸੁਖਪਾਲ ਸਿੰਘ ਖਹਿਰਾ ਅਤੇ ਸਾਬਕਾ ਸੀ ਐਮ ਸਰਦਾਰ charanjit singh channi. ਇਹਨਾਂ ਤਿੰਨ ਮਹਾਂਪੁਰਖਾਂ ਦੀ ਗੱਲ ਮੈਂ ਤੁਹਾਡੇ ਅੱਗੇ ਕਰਨੀ ਹੈ। ਔਰ ਜਿਹੜੀਆਂ ਇਹਨਾਂ ਦੀਆਂ ਭੇਡਾਂ ਇਹਨਾਂ ਨੂੰ ਰਾਜਨੀਤੀ ਦਾ ਜਰਨੈਲ ਜਾਂ ਕੌਮ ਦਾ ਜਰਨੈਲ ਇਹ ਜਿਹੇ ਸ਼ਬਦ ਵਰਤਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਚੀਕਾਂ ਮਾਰਨੀਆਂ ਨੇ। ਤੁਸੀਂ ਵੀਡੀਓ ਜਦੋਂ ਸੁਣੋਗੇ ਨਾ, ਜਦ ਤੱਕ ਕੰਨਾਂ ਨੂੰ ਹੈੱਡਫੋਨ ਲਾ ਲਿਓ ਅਤੇ ਜਾਂ ਫਿਰ ਇਕੱਲੇ ਬਹਿ ਕੇ ਸੁਣ ਲਿਓ। ਵੈਸੇ ਮੈਂ ਕੋਈ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤਣੀ ਕਿ ਤੁਸੀਂ ਪਰਿਵਾਰ ਵਿੱਚ ਨਾ ਸੁਣ ਸਕੋ। ਮੇਰੀ ਹਾਲੇ ਤੱਕ ਕੋਈ ਇਹੋ ਜਿਹੀ ਵੀਡੀਓ ਮੈਂ ਨੈੱਟ 'ਤੇ ਪਾਈ ਨਹੀਂ, ਮੈਂ ਕੋਈ ਇਹੋ ਜਿਹੀ ਗੱਲਬਾਤ ਕੀਤੀ ਨਹੀਂ ਕਿ ਕੋਈ ਪਰਿਵਾਰ ਵਿੱਚ ਬਹਿ ਕੇ ਨਾ ਸੁਣ ਸਕੇ। ਉਹ ਤਾਂ ਮੈਂ ਤਾਂ ਕਿਹਾ ਕਿਉਂਕਿ ਜਦੋਂ ਮੈਂ ਗੱਲ ਕਰਦਾ ਹੁੰਦਾ ਉਦੋਂ ਥੋੜ੍ਹਾ ਜਿਹਾ ਨਾ ਹਾਜ਼ਮੇ ਦੀ ਲੋੜ ਪੈਂਦੀ ਹੈ ਸੁਣਨ ਵਾਸਤੇ। ਜਿਨ੍ਹਾਂ ਦਾ ਮਿਹਦਾ ਕਮਜ਼ੋਰ ਹੁੰਦਾ ਉਹ ਵੀ ਸ਼ਾਇਦ ਮੈਨੂੰ ਘੱਟ ਸੁਣਦੇ ਆ। ਚਲੋ ਹੁਣ ਜਿਹੜਾ ਪਹਿਲਾ ਮਹਾਂਪੁਰਖ ਹੈ ਵੱਡਾ ਕੌਮ ਦਾ ਜਰਨੈਲ ਸਿਮਰਨਜੀਤ ਸਿੰਘ ਮਾਨ, ਉਹਦੀ ਮੈਂ ਗੱਲ ਕਰਨੀ ਆ। ਜਦੋਂ ਲੱਖੀ ਸਿਧਾਣੇ ਵਰਗਿਆਂ ਨੇ ਕਾਲ ਦਿੱਤੀ ਕਿ ਆਪਾਂ ਭਗਵੰਤ ਮਾਨ ਦੀ ਕੋਠੀ ਘੇਰਨੀ ਹੈ, ਇਹ ਤਕਰੀਬਨ ਤਿੰਨ ਤਰੀਕ ਦੀ ਗੱਲ ਹੈਗੀ ਆ, ਅਤੇ ਇਹ ਮਹਾਂਪੁਰਖ ਨੇ ਪਹਿਲੀ ਮੀਡੀਆ ਨੂੰ ਫੋਨ ਫਾਨ ਕਰਕੇ ਇੱਕ ਇਹੋ ਜਿਹਾ ਬਹਾਨਾ ਬਣਾਇਆ, ਕਹਿੰਦਾ ਮੈਨੂੰ ਤਾਂ ਪੁਲਿਸ ਨੇ ਹੁਣ ਘਰ ਦੇ ਅੰਦਰ ਨਜ਼ਰਬੰਦ ਕਰ ਲਿਆ, ਬਾਹਰ ਆਉਣਾ ਮੁਸ਼ਕਲ ਲੱਗਦਾ ਅਤੇ ਨੌਜਵਾਨਾਂ ਨੂੰ ਅਪੀਲ ਕਰਤੀ ਤੇ ਕਿ ਤੁਸੀਂ ਫਟਾਫਟ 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 ਜਾਓ ਬਾਈ, ਤੁਹਾਡੇ ਬਿਨਾਂ ਨਹੀਂ ਸਰਦਾ। ਅਤੇ ਜਿਹੜੀਆਂ ਭੇਡਾਂ ਹੁੰਦੀਆਂ ਨੇ ਵਿਆਹ ਮੈਂ ਕਰਨ ਵਾਲੀਆਂ, ਫਿਰ ਉਹ ਕੋਈ ਮੋਟਰਸਾਈਕਲ ਚੱਕਦਾ, ਕੋਈ ਸਾਈਕਲ, ਕੋਈ ਕਿਸੇ ਨਾਲ ਜਾਣਗੇ, ਕੋਈ ਕਿੱਦਾਂ ਕੋਈ ਕਿੱਦਾਂ। ਉਹ ਫਿਰ ਕਹਿੰਦੇ ਸਾਡਾ ਜਰਨੈਲ ਹੈ, ਹੁਕਮ ਮੰਨਣਾ ਪੈਂਦਾ, ਅਤੇ ਉਹ ਆ ਗਏ ਫਿਰ ਮੈਦਾਨ 'ਚ।
ਚਲੋ, ਇਹ ਜਿਹੜਾ ਮਹਾਂਪੁਰਖ ਹੈ, ਇਹ ਤਾਂ ਖਾਲਿਸਤਾਨ ਦੇ ਨਾਂ 'ਤੇ ਵੀ ਕਾਫੀ ਇੱਧਰ ਉੱਧਰ ਲੋਕਾਂ ਨੂੰ ਭੜਕਾ ਕੇ ਜਾਂ ਚਿੱਠੀਆਂ ਚੁੱਠੀਆਂ ਵੇਚ ਕੇ ਪੈਸੇ ਪੂਸੇ ਇਕੱਠੇ ਕਾਫੀ ਕਰ ਗਿਆ, ਪਰਿਵਾਰ ਆਪਣਾ ਅਮਰੀਕਾ ਦੇ ਵਿੱਚ ਸੈੱਟ ਕਰ ਗਿਆ। ਚਲੋ, ਇਹਦੇ ਬਾਰੇ ਤਾਂ ਲੋਕਾਂ ਨੂੰ ਕਾਫੀ ਪਤਾ ਹੀ ਹੈ ਤਕਰੀਬਨ। ਹੁਣ ਜਿਹੜੇ ਦੂਜੇ ਮਹਾਂਪੁਰਖ ਨੇ, ਉਹ ਨੇ ਸਾਬਕਾ ਸੀ ਐਮ ਚਰਨਜੀਤ ਸਿੰਘ ਚੰਨੀ, ਅਤੇ ਇਹਨਾਂ ਦੀ ਨਾ ਇੱਕ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ, ਉਹਦੀ ਵੀ ਮੈਂ ਗੱਲ ਕਰਦਾ। ਪਹਿਲਾਂ ਉਹ ਵੀਡੀਓ ਤੋਂ ਇਹਦੇ ਜਿਹੜੇ ਸੀ ਐਮ ਟਾਈਮ ਦੇ ਕਹਿ ਲਈਏ ਉਹ ਗੱਪ ਗੁੱਪ ਜੇ ਨੇ, ਉਹ ਡਾਇਲੋਗ ਨੇ, ਉਹ ਕਿਤੇ ਮੈਂ ਬੱਕਰੀ ਚੋ ਲੈਂਦਾ, ਮੈਂ ਤਾਣੀ ਬੁਣ ਲੈਂਦਾ, ਮੈਂ ਟੈਂਟ ਲਾ ਲੈਂਦਾ, ਹੋਰ ਪਤਾ ਨਹੀਂ ਕੀ ਕੁਛ ਲੋਕਾਂ ਨੇ ਮਜ਼ਾਕ ਵੀ ਬਣਾਇਆ ਸੀ। ਅਤੇ ਹੁਣ ਜਿਹੜਾ ਡਾਇਲੋਗ ਇਹਨੇ ਵਰਤਿਆ, ਕਹਿੰਦਾ ਮੈਨੂੰ ਤਾਂ ਪੁਲਿਸ ਨੇ ਨਜ਼ਰਬੰਦ ਕਰਤਾ ਮੋਰਿੰਡੇ ਮੇਰੇ ਘਰ ਦੇ ਵਿੱਚ। ਅਤੇ ਦੂਜਾ ਡਾਇਲੋਗ ਪਤਾ ਕੀ ਸੀ? ਕਹਿੰਦਾ ਗੱਲ ਸੁਣੋ, ਓਏ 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 ਗੱਲ ਸੁਣੋ, ਤੁਸੀਂ ਭਗਵੰਤ ਮਾਨ ਦੇ ਐਮ ਐਲ ਏ ਹੋ ਜਾਂ ਸਰਕਾਰੇ ਜਾਂ ਭਗਵੰਤ ਮਾਨਾ, ਜਦੋਂ ਤੁਸੀਂ ਜਾਓਗੇ ਨਾ ਪੰਜਾਬ ਦੇ ਪਿੰਡਾਂ ਵਿੱਚ, ਲੋਕ ਤੁਹਾਡੇ ਪਾਥੀਆਂ ਮਾਰਨਗੇ, ਪਾਥੀਆਂ। ਲੈ ਆਹ ਡਾਇਲੋਗ ਇਹਦਾ, ਪਾਥੀਆਂ ਮਾਰਨਗੇ ਕਹਿੰਦਾ ਤੁਹਾਡੇ। ਅਤੇ ਇਹਨਾਂ ਨੂੰ ਹੁਣ ਪਾਥੀਆਂ ਵਾਲੇ ਮਹਾਂਪੁਰਖ ਕਹਿ ਦਿਆ ਕਰੀਏ ਆਪਾਂ। ਪਹਿਲਾਂ ਬੱਕਰੀਆਂ ਵਾਲੇ ਕਹਿੰਦੇ ਸੀ ਜਾਂ ਦਰੀਆਂ ਬੁਣਨ ਵਾਲੇ, ਰਿਕਸ਼ਾ ਚਲਾਉਣ ਵਾਲੇ, ਟੈਂਟ ਲਾਉਣ ਵਾਲੇ ਕਹਿੰਦੇ ਸੀ। ਹੁਣ ਇਹਨਾਂ ਦਾ ਜਿਹੜਾ ਦੂਜਾ ਨਾਮ ਹੈ ਨਾ ਵੱਡਾ ਵਧੀਆ, ਇਹ ਪਾਥੀਆਂ ਵਾਲੇ ਮਹਾਂਪੁਰਖ ਨੇ। ਇਹ ਇਹ ਪੰਜਾਬ ਦੇ ਸੀ ਐਮ ਰਹਿ ਚੁੱਕੇ ਨੇ। ਅਤੇ ਦੁਬਾਰਾ ਵੀ ਕਾਂਗਰਸ ਚਾਹੁੰਦੀ ਸੀ ਕਿ ਮਾੜਾ ਮੋਟਾ ਕੋਈ ਜਿਹੜੇ ਐਸੀ ਭਾਈਚਾਰੇ ਦੀ ਵੋਟ ਹੈ ਇਹਨਾਂ ਦੇ ਨਾਂ 'ਤੇ ਸ਼ਾਇਦ ਮਿਲ ਜੇ, ਪਰ ਜਿਹੜਾ ਪਾਥੀਆਂ ਵਾਲਾ ਡਾਇਲੋਗ ਹੈ ਮੈਨੂੰ ਵਧੀਆ ਲੱਗਿਆ, ਪਿੰਡਾਂ ਦੇ ਲੋਕ ਤੁਹਾਡੇ ਪਾਥੀਆਂ ਮਾਰਨਗੇ। ਅੱਛਾ ਜੀ, ਇੱਕ ਮਹਾਂਪੁਰਖ ਹੋਰ ਨੇ ਜਿਹੜੇ ਕਹਿੰਦੇ ਸੀ ਮੇਰਾ ਬਾਪੂ ਖਾਲਿਸਤਾਨੀ ਰਿਹਾ ਜੀ, ਮੈਂ ਤਾਂ ਭਿੰਡਰਾਂ ਵਾਲੇ ਸੰਤਾਂ ਨੂੰ ਬਹੁਤ ਚਾਹੁੰਦਾ, ਉਹਨਾਂ ਦੀ ਰਿਸਪੈਕਟ ਕਰਦਾ, ਉਹਨਾਂ ਦੇ ਹੱਕ ਵਿੱਚ ਖੜ੍ਹਦਾ। ਅਤੇ ਇਹ ਮਹਾਂਪੁਰਖ ਨੇ ਜਦੋਂ ਪਤਾ ਲੱਗਿਆ ਵੀ ਉੱਥੇ ਡਾਂਗ ਫਿਰ ਸਕਦੀ ਹੈ, ਵੀ ਹੋ ਸਕਦਾ ਭਗਵੰਤ ਮਾਨ ਨੂੰ ਕੋਈ ਕਿੜ ਕੱਢ ਲਵੇ, ਛਿੱਤਰ ਪਵਾ ਦੇ ਕੋਈ ਬੱਖੀ 'ਚ ਜਾਂ ਕੋਈ ਮਾਰੇ ਧੌਣ 'ਚ ਡਾਂਗ, ਕੋਈ ਗਿੱਡਾ ਗਿੱਡਾ ਗੋਟਾ ਕੋਈ ਤੋੜ ਦੇ, ਇਹ ਸ਼ਾਇਦ ਇੱਦਾਂ ਲੱਗਿਆ ਇਹਨੂੰ, ਹੋ ਸਕਦਾ ਸੀ ਗੋਡਾ ਗਿੱਟਾ ਕੋਈ ਤੋੜ ਦੇ ਮਾਰ ਕੇ ਡਾਂਗ ਉੱਥੇ। ਅਤੇ ਇਹਨੇ ਪਹਿਲੀ ਵੀਡੀਓ ਬਣਾ ਕੇ ਵਾਇਰਲ ਕਰਤੀ, ਕਹਿੰਦਾ ਕੱਲ੍ਹ ਨੂੰ ਕਹਿੰਦਾ ਸਾਡੇ ਤਾਂ ਜੀ ਭੋਗ ਹੈ ਜਲੰਧਰ ਅਤੇ ਉੱਥੇ ਜਾਣਾ ਅਤੇ ਮੈਂ ਮਾਫੀ ਮੰਗ ਲਵਾਂ, ਮੈਂ ਨਹੀਂ ਆ ਸਕਦਾ।
ਅਤੇ ਹੁਣ ਜਦੋਂ ਅਖੰਡ ਪਾਠ ਸਾਹਿਬ ਦੀ ਗੱਲ ਕਰੋਗੇ, ਉਹ ਵੀ ਤਿੰਨ ਦਿਨਾਂ ਦੇ ਵਿੱਚ ਹੁੰਦੇ ਨੇ, ਯਾਨੀ ਕਿ ਪਹਿਲਾਂ ਤੁਹਾਨੂੰ ਦੱਸਿਆ ਜਾਂਦਾ ਵੀ ਇਸ ਤਰੀਕ ਨੂੰ ਭੋਗ ਪੈਣਾ। ਸਹਿਜ ਪਾਠ ਦੀ ਗੱਲ ਕਰੋ, ਉਹ ਵੀ ਤਕਰੀਬਨ ਨੌ ਦਸ ਦਿਨਾਂ ਦੀ ਗੱਲ ਹੈ, ਉਹ ਵੀ ਤੁਹਾਨੂੰ ਪਹਿਲਾਂ ਪਤਾ ਹੁੰਦਾ। ਯਾਨੀ ਕਿ ਮੌਕੇ 'ਤੇ ਆ ਕੇ ਮੌਕੇ 'ਤੇ ਆ ਕੇ ਨਾ ਉਹ ਭੋਗ ਦਾ ਬਹਾਨਾ ਲਾਉਣਾ ਪੈ ਗਿਆ। ਅਤੇ ਚਲੋ ਕੋਈ ਨਹੀਂ, ਇਹ ਲੀਡਰਾਂ ਦੇ ਜਿਹੜੇ ਗੱਪ ਸੜੱਪ ਹੁੰਦੇ ਨੇ ਤਾਂ ਤਕਰੀਬਨ ਪਤਾ ਹੀ ਹੁੰਦਾ, ਇਹ 'ਚ ਕੋਈ ਬਹੁਤੀ ਵੱਡੀ ਗੱਲ ਨਹੀਂ। ਪਰ ਜਿਹੜੀਆਂ ਇਹਨਾਂ ਦੇ ਪਿੱਛੇ ਤੁਰਨ ਵਾਲੀਆਂ ਭੇਡਾਂ ਨੇ, ਜਿਹੜੇ ਕਹਿੰਦੇ ਜੀ ਖਹਿਰਾ ਬਹੁਤ ਵੱਡਾ ਬੁਲਾਰਾ ਹੈ, ਖਹਿਰਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਹੈ, ਖਹਿਰਾ ਜੇਲ੍ਹਾਂ ਤੋਂ ਨਹੀਂ ਡਰਦਾ, ਖਹਿਰਾ ਪੁਲਿਸ ਤੋਂ ਨਹੀਂ ਡਰਦਾ, ਅਤੇ ਉਹਨੇ ਬਹਾਨਾ ਲਾਇਆ ਭੋਗ ਦਾ। ਇਹ ਗੱਲਾਂ ਸੁਣਨ ਵਾਲੇ ਇਹ ਕਹਿਣਗੇ ਕਿ ਕਿਹੋ ਜਿਹੀਆਂ ਗੱਲਾਂ ਨੇ, ਬੋਰ ਜਿਹਾ ਹੋਣਗੇ। ਪਰ ਪਰ ਮੈਂ ਗੱਲ ਤਾਂ ਕੀਤੀ ਹੈ, ਬਹੁਤਾ ਲੰਬਾ ਚੌੜਾ ਨਹੀਂ ਬੋਲਣਾ, ਕਿ ਇਹ ਜਿਹੜੇ ਤਿੰਨ ਮਹਾਂਪੁਰਖ ਨੇ ਨਾ, ਅਤੇ ਇਹਨਾਂ ਪ੍ਰਤੀ ਤਾਂ ਤੁਸੀਂ ਭੁੱਲ ਹੀ ਜਾਓ ਵੀ ਮੁੜ ਕੇ ਰਾਜਨੀਤੀ ਵਿੱਚ ਆ ਜਾਣਗੇ, ਇਹ ਕੁਛ ਕਰਨਗੇ। ਬਸ ਇਹਨਾਂ ਕੋਲੇ ਬਿਆਨਬਾਜ਼ੀ ਹੁੰਦੀ ਹੈ। ਅਤੇ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ, ਇਹ ਤਿੰਨੇ ਮਹਾਂਪੁਰਖ ਨੇ ਜੀ। ਇੱਕ ਤਾਂ ਮਹਾਂਪੁਰਖ ਖਾਲਿਸਤਾਨ ਜਿੰਦਾਬਾਦ ਕਹਿਣ ਵਾਲਾ ਸਿਮਰਨਜੀਤ ਮਾਨ ਹੈ, ਅਤੇ ਦੂਜਾ ਜਿਹੜਾ ਮਹਾਂਪੁਰਖ ਹੈ ਉਹ ਪਾਥੀਆਂ ਵਾਲੀ ਸਰਕਾਰ ਕਹਿ ਲਓ, ਅਤੇ ਜਿਹੜਾ ਤੀਜਾ ਮਹਾਂਪੁਰਖ ਹੈ ਇਹ ਤਾਂ ਲਾਈ ਲੱਗ ਹੁੰਦਾ ਹੀ ਹੈ, ਠੀਕ ਹੈ। ਹੁਣ ਇਹਨਾਂ ਦੇ ਨਾਮ ਨਾਲ ਲੱਗ ਗਿਆ ਕਿ ਇਹ ਭੋਗ ਵਾਲੇ ਮਹਾਂਪੁਰਖ ਨੇ, ਅਤੇ ਭੋਗ ਵੀ ਇਹਨਾਂ ਦਾ ਲੰਬਾ ਹੈ, ਛੇਤੀ ਮੁੜ ਕੇ ਨਹੀਂ ਆਉਂਦੇ। ਦੁਬਾਰੇ ਹੁਣ ਨਜ਼ਰ ਹੀ ਨਹੀਂ ਆਏ, ਦੱਸਿਆ ਹੀ ਨਹੀਂ। ਮੈਨੂੰ ਲੱਗਦਾ ਵੀ ਭੋਗ 'ਤੇ ਜਾ ਕੇ ਗਰਮ ਜਲੇਬੀਆਂ ਖਾ ਲਈਆਂ ਹੋਣਗੀਆਂ, ਬਾਅਦ 'ਚ ਪੀ ਲਿਆ ਹੋਣਾ ਪਾਣੀ, ਅਤੇ ਗਲਾ ਹੋ ਗਿਆ ਹੋਣਾ ਖਰਾਬ, ਅਤੇ ਹੁਣ ਗਲਾ ਇਜਾਜ਼ਤ ਨਹੀਂ ਦਿੰਦਾ ਬੋਲਣ ਵਾਸਤੇ, ਤਾਂ ਥੋੜ੍ਹੀ ਜਿਹੀ ਰੈਸਟ ਕਰਨਗੇ। ਅਤੇ ਜਦੋਂ ਇਹ ਮਸਲਾ ਠੰਡਾ ਹੋ ਗਿਆ ਭਾਨੇ ਵਾਲਾ, ਅਤੇ ਪਤਾ ਲੱਗ ਗਿਆ ਵੀ ਹੁਣ ਡਾਂਗ ਡੂੰਗ ਫੇਰਤੀ ਪੁਲਿਸ ਪੁਲਿਸ ਨੇ, ਅਤੇ ਫਿਰ ਇਹ ਮਹਾਂਪੁਰਖ ਗੋਲੀਆਂ ਗਾਲੀਆਂ ਖਾ ਕੇ ਦਵਾਈ ਦਵੂਈ ਲੈ ਕੇ ਬਾਹਰ ਆ ਕੇ ਬੋਲਣਗੇ, ਫਿਰ ਤੱਥਾਂ ਦੇ ਹਿਸਾਬ ਨਾਲ ਖੁਦ ਮੁਖਤਿਆਰੀ ਦੀ ਗੱਲ ਕਰਨਗੇ, ਫਿਰ ਭੇਡਾਂ ਫਿਰ ਸੁਣਨ ਵਾਸਤੇ ਤਿਆਰ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।